ਮਾਨਯੋਗ ਮੁੱਖ ਮੰਤਰੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਪੰਜਾਬ 'ਚ ਇੱਕ ਯੁਧ ਨਸ਼ੀਆਂ ਵਿਰੁੱਧ ਮੁਹਿੰਮ ਕੰਟੀਨਿਊ ਚੱਲ ਰਹੀ ਹੈ ਉਹਦੇ ਤਹਿਤ ਹੀ ਪਟੰਡਾ ਪੁਲਿਸ ਲਗਾਤਾਰ ਜਿਹੜੇ ਮਾੜੇ ਅਨਸਰ ਹੈ ਇਨਕਲੂਡਿੰਗ ਡਰੱਗ ਡਲਰਸ ਜਾਂ ਕੋਈ ਵੀ ਕ੍ਰਿਮੀਨਲ 엘ਿਮੈਂਟਸ ਉਹਨਾਂ ਤੇ ਕਾਰਵਾਈ ਕਰਦੀ ਰਹੀ ਹੈ ਉਸ ਦੇ ਤਹਿਤ ਹੀ ਅੱਜ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ ਜਦੋਂ ਅੱਜ ਸਵੇਰੇ ਸਾਡੀ CIA 1 ਦੀ ਟੀਮ ਜਿਹੜੀ ਸ਼ੱਕੀ ਪੁਰਸ਼ਾਂ اور ਵਹिकल्स ਦੀ ਚੈਕਿੰਗ ਕਰ ਰਹੀ ਸੀਗੀ ਪੈਟਰੋਲਿੰਗ ਕਰ ਰਹੀ ਸੀ ਮੈਨਾ ਚੌਂਕ ਏਰੀਆ ਜਿਹੜਾ ਪੁਲਿਸ ਸਟੇਸ਼ਨ ਕੋਤਵਾਲੀ ਦੇ ਤਹਿਤ ਪੈਂਦਾ ਹੈ ਉੱਥੇ ਉਹਨਾਂ ਨੂੰ ਉਹਨਾਂ ਨੇ ਸ਼ੱਕ ਦੇ ਬਿਨਾਂ ਤੇ ਇੱਕ ਬਲੈਕ ਫੋਰਚੂਨਰ ਗੱਡੀ ਨੂੰ ਇੰਟਰਸੈਪਟ ਕੀਤਾ ਜਿਹਦਾ ਨੰਬਰ ਹੈ ਪੀਬੀ 53ਈ 6771 ਇਸ ਗੱਡੀ 'ਚ 6 ਵਿਅਕਤੀ ਬੈਠੇ ਹੋਏ ਸੀਗੇ ਤੇ ਜਦੋਂ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਨਾਂ ਵਗੈਰਾ ਪੁੱਛੇ ਗਏ ਤੇ ਉਹਨਾਂ ਨੇ ਆਪਣੇ ਨਾਂ ਲਖਵੀਰ ਸਿੰਘ ਪ੍ਰਭਜੀਤ ਸਿੰਘ, ਰਣਜੋਤ ਸਿੰਘ, ਆਕਾਸ਼ ਮਾਰਵਾ, ਰੋਹਿਤ ਕੁਮਾਰ ਔਰ ਗੁਰਚਰਨ ਸਿੰਘ ਦਸਿਆ ਇਹ 6 ਦੇ 6 ਜਿਹੜੇ ਵਿਅਕਤੀ ਹੈ ਇਹ ਮਲੋਟ ਡਿਸਟ੍ਰਿਕਟ ਸ਼ਿਰੀ ਮੁਖਸਰ ਸਾਹਿਬ ਦੇ ਰਹਿਣ ਵਾਲੇ ਉੱਥੇ ਦੇ ਵਸਨੀਕ ਹੈ ਤੇ ਜਦੋਂ ਮੌਕੇ ਤੇ ਡੀਐਸਪੀ ਸਿਟੀ 1 ਸੰਦੀਪ ਸਿੰਘ ਜੀ ਨੂੰ ਉੱਥੇ ਬੁਲਾਇਆ ਗਿਆ ਤੇ ਜਦੋਂ ਗੱਡੀ ਦੀ ਚੈਕਿੰਗ ਕੀਤੀ ਗਈ ਤੇ ਉਹਦੇ ਚ ਸਾਨੂੰ 40 ਕਿਜੀ ਹੈਰੋਇਨ ਜਿਹੜੀ ਹੈਵੀ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ ਉਹ ਇਸ ਗੱਡੀ ਚੋਂ ਬਰਾਮਦ ਕੀਤੀ ਗਈ और इन्हों सारियों गिरफ्तार करके अः कोतवाली थाने डी पी एस रेलीवेंट सैक्शन तहत से एफ आई आर लॉन्च किया जा रहा है जो हूं तक की प्रिलिमिनरी पुछगिछ की गई है वो सामने आया है कि जीडीए कमर्शियल क्वॉंटिटी की हैरोइन रिकवर हुई है एक फॉरन बेस्ड हैंडलर एनवॉल्व है जहाँ क्रॉस बॉर्डर ਪਾਕਿਸਤਾਨ ਤੋਂ ਇਹਨਾਂ ਨੂੰ ਜਿਹੜੀ ਇਹ ਹੈਰੋਇਨ ਹੈ ਮੰਗਵਾ ਕੇ ਦੋਸ਼ੀਆਂ ਨੂੰ ਡਿਲੀਵਰ ਕਰਾਂਦਾ ਸੀਗਾ ਸੋ ਇਸ ਬੇਸ ਤੇ ਅਸੀਂ ਹੁਣ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜਾ ਰਿਮਾਂਡ ਲਵਾਂਗੇ ਇਹ ਸਾਰੇ ਐਂਡੋਲਸ ਕਿ ਪਿੱਛੋਂ ਕੌਣ-ਕੌਣ ਇਨਵੋਲਡ ਸੀਗੇ ਜਿਵੇਂ ਕਿ ਹੁਣ ਤੱਕ ਪਤਾ ਲੱਗਿਆ ਕਿ ਇਹਦੇ ਚ ਇੱਕ ਫੋਰਨ ਬੇਸ ਹੈਂਡਲਰ ਇਨਵੋਲਡ ਹੈ ਔਰ ਉਹ ਕ੍ਰਾਸ ਬਾਰਡਰ ਇਹ ਜਿਹੜੀ ਨਸ਼ੀ ਦੀ ਸਪਲਾਈ ਡਿਲੀਵਰ ਕਰਾਂਦਾ ਸੀਗਾ ਤੇ ਡਿਲੀਵਰ ਕਰਾ ਕੇ ਅੱਗੇ ਕਿੱਥੇ-ਕਿੱਥੇ ਵੇਚਦੇ ਸੀ ਇਹ ਸਾਰਾ ਜਿਹੜਾ ਨੈਕਸਸ ਹੈ ਬੈਕਵਰਡ ਐਂਡ ਫਾਰਵਰਡ ਲਿੰਕੇਜ ਇਹਨੂੰ ਅਸੀਂ ਅਨ करोइन है हैदर दूजे स्टेट नई कर रहे थे और इस अलावा तो मैं दसना चाहती हाँ कि जेडे छे व्यक्ति है इन्होंने इन्हों सब तो छोटी उम्र का लड़का इक्की साल भी है और मैक्म एज ए तेती साल है जो लखवीर सिंह है ਇਨਾਂ ਛੇ ਜੋ ਬਾਕੀ ਸਾਰੇ ਬੇਰੋਜ਼ਗਾਰ ਹੈ ਸਿਰਫ ਜਿਹੜੇ ਲਖਵੀਰ ਸਿੰਘ ਔਰ ਫਲਖਾ ਹੈ ਉਹ ਕਾਰ ਬਾਜ਼ਾਰ ਦੀ ਸੇਲ ਪਰਚੇਜ਼ ਦਾ ਕੰਮ ਕਰਦਾ ਔਰ ਇਹਦੇ ਤੇ ਇੱਕ ਪਹਿਲਾ ਐਫ ਆਈ ਆਰ ਦਰਜ ਹੈ 2022 ਚ ਅੰਡਰ ਸੈਕਸ਼ਨ 308 365 342 506 148 149 ਆਈ ਪੀ ਸੀ ਐਂਡ ਆਰਮਜ਼ ਐਟ ਹਨਾ ਸਿਟੀ ਮਲੌਰਟ ਮੁਖਸਰ ਸਾਹਿਬ ਵਿੱਚ ਔਰ ਜਿਹੜਾ ਪ੍ਰਭਜੀਤ ਸਿੰਘ ਹੈ 26 ਸਾਲ ਦਾ ਹੈ ਇਹ ਵੀ ਮਲੌਰਟ ਰਹਿਣ ਵਾਲਾ ਹੈ ਇਹਦੇ ਤੇ 2020 ਚ ਇੱਕ ਐਨ ਡੀ ਪੀ ਐਸ ਦਾ ਪਰਚਰ ਦਰਜ ਹੈ ਪਰ ਟੂ ਨਾਨ ਕਮਰਸ਼ੀਅਲ ਕੁਆਂਟੀਟੀ ਦਾ ਔਰ ਜਿਹੜੇ ਬਾਕੀ ਚਾਰ ਦੋਸ਼ੀ ਹੈਗੇ ਨਾ ਤੇ ਕੋਈ ਵੀ ਇਨਾਂ ਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ ਔਰ ਸੋ ਇਸ ਕੇਸ ਦੇ ਸਾਡੀ ਹੁਣ ਤੱਕ ਦੀ ਟੋਟਲ ਡਿਸਕਵਰੀ 40 ਕਿਜੀ ਹੈਰੋਇਨ ਹੈ ਔਰ ਜਿਹੜੀ ਗੱਡੀ ਜੇ ਬਰਾਮਦ ਹੋਈ ਹੈ ਬਲੈਕ ਫੋਰਚੂਨਰ ਉਹ ਅਸੀਂ ਕਬਜ਼ੇ 'ਚ ਲੈ ਲਏ ਔਰ ਜਿਵੇਂ ਮੈਂ ਦੱਸਿਆ ਹੁਣ ਅਸੀਂ ਰਿਮਾਂਡ ਲੈ ਕੇ ਇਸ ਕੇਸ ਦੀ ਬੈਕਵਰਡ ਫਾਰਵਰਡ ਲਿੰਕੇਜ ਨੂੰ ਕੱਢਾਂਗੇ ਜਿਹੜੀ ਕ੍ਰਿਮੀਨਲ ਕਾਪਸ ਦੇ